ਇਕ ਕਾਲਾ ਤੇ ਇੱਕ ਗੋੜਾ ਇਹ ਕੀ ਕਹਿੰਦੇ ਆ ਕਹਿੰਦਾ ਨਾ ਆਪਣੇ ਸਾਈ ਬੁੱਲੇ ਸ਼ਾਹ ਜੀ ਕਹਿੰਦੇ ਆ ਕਹਿੰਦਾ ਮੈਂ ਕਾਲਾ ਤੇ ਮੇਰਾ ਯਾਰ ਵੀ ਕਾਲਾ ਉਹ ਬਰਮਾਦਮਾ ਦਾ ਰੰਗ ਕਾਲਾ ਮੈਂ ਕਾਲਾ ਤੇ ਮੈਂਡਾ ਯਾਰ ਵੀ ਕਾਲਾ ਤੇ ਅਸੀਂ ਕਾਲੇ ਲੋਕ ਸਦੀਂਦੇ ਦੂਰ ਪਹਾੜ ਦਾ ਸੁਰਮਾ ਵੀ ਕਾਲਾ ਤੇ ਲੋਕੀ ਅੱਖੀਆਂ ਵਿੱਚ ਪਵੀਂਦੇ ਕੁਰਾਨ ਸਰੀਫ ਦੇ ਕਦੇ ਲਫ਼ਜ਼ ਵੇਖਿਆ ਗੁਰਾਨ ਸਰੀਫ ਦੇ ਸਵੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਦੇ ਸ਼ਬਦ ਧਿੱਕਿਆ ਜੀਤਾਂ ਦੇ ਦੇਖਿਆ ਬਾਈਬਲ ਦੇ ਦੇਖਿਆ ਜੇਕਰ ਦੇਖਿਆ ਤਾਂ ਮੈਨੂੰ ਜਵਾਬ ਦੇਣ ਮੈਂ ਇੱਕ ਵਾਰ ਲਿਖਿਆ ਉਹ ਵਾਰ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਵੈਸੇ ਤਾਂ ਮੈਂ ਰਿਕਾਰਡ ਕਰਾਉਣੀ ਹੈ ਪਰ ਮੈਂ ਹੁਣ ਸਾਂਝੀ ਕਰਾਂਗਾ ਤਾਂ ਕਿ ਮੇਰੀ ਆਵਾਜ਼ ਉੱਥੋਂ ਤੱਕ ਪਹੁੰਚੇ ਉਹ ਗੱਲ ਸੁਣਿਆ ਮਰਿੰਦਰ ਰਾਜਿਆ ਉਹ ਗੱਲ ਸੁਣਿਆ ਮਰਿੰਦਰ ਰਾਜਿਆ ਤੇਰੇ ਪਤੇ ਦੀ ਕਹਾ ਬੜੰਗ ਤੂੰ ਮੱਥਾ ਛੇੜੀ ਕੋਮ ਨਾਲ ਲਾਲਿਆ ਓਏ ਮੱਥਾ ਜਿਹੜੀ ਕੋਮ ਨਾਲ ਲਾਲਿਆ ਓਨੂੰ ਕਹਿੰਦੇ ਮਸਬੀ ਸਿੰਘ ਤੂੰ ਆਪੇ ਛੇੜਿਆ ਢੂਮਣਾ ਓਏ ਤੂੰ ਆਪੇ ਛੇੜਿਆ ਢੂਮਣਾ ਕਿਹੜਾ ਲੜਦਾ ਵਾਂਗ ਭਰੰਡ ਇਹ ਪੱਕੇ ਬੜੇ ਐ ਮਸਬ ਦੇ ਓਏ ਇਹ ਪੱਕੇ ਬੜੇ ਐ ਮਸਬ ਦੇ ਤੇ ਤੂੰ ਆਪੇ ਕਰੇ ਟੜੰਗ ਹੁਣ ਖੁੰਝੇ ਤੈਨੂੰ ਲਾਉਣਗੇ ਓਏ ਹੁਣ ਖੁੰਝੇ ਤੈਨੂੰ ਲਾਉਣਗੇ ਕੱਢ ਕੇ ਸਭ ਵੱਲ ਰੰਗ ਤੂੰ ਤੇ ਆਪਣਾ ਰੰਗ ਵਿਖਾ ਗਏ ਓਏ ਰਾਜਾ ਓਏ ਤੂੰ ਤਾਂ ਆਪਣਾ ਰੰਗ ਵਿਖਾ ਗਿਓ ਕਾਲਾ ਦੇਖ ਇਹਨਾਂ ਦਾ ਰੰਗ ਸ਼ਿਆਵਾਤ ਬੱਲਾ ਓਏ ਕਾਲਾ ਦੇਖ ਇਹਨਾਂ ਦਾ ਪਾਲੇ ਵਿੱਚ ਬਦਲਿਆ ਗਰਗਟ ਵਾਗ ਓਏ ਓਏ ਤੂੰ ਤਾਂ ਪਾਲੇ ਵਿੱਚ ਬਦਲਿਆ ਗਰਗਟ ਵਾਗ ਓਏ ਹੱਥ ਜੋੜਨਾ ਮਾਫੀਆਂ ਮੰਗੇ ਓਏ ਨਾ ਮੰਗੇ ਇਹ ਆਉਣ ਚਿੱਲੇ ਸੂਰਮੇ ਓਏ ਆਉਣ ਚਿੱਲੇ ਸੂਰਮੇ ਲਾਏ ਸ਼ੀਸ਼ ਦਿੱਲੀ ਚੋਂ ਚੱਲ ਸ਼ੀਸ਼ ਦਿੱਲੀ ਚੋਂ ਚੱਕ ਮੈਨੂੰ ਲੱਗਦਾ ਇਹਨਾਂ ਦੇ ਇਤਿਹਾਸ ਦਾ ਓਏ ਮੈਨੂੰ ਲੱਗਦਾ ਸਾਡੇ ਇਤਿਹਾਸ ਦਾ ਓਏ ਤੈਨੂੰ ਪਤਾ ਨਹੀਂ ਉਹ ਕੱਖ ਉਹ ਮੈਨੂੰ ਲੱਗਦਾ ਤੈਨੂੰ ਪਤਾ ਨਹੀਂ ਉਹ ਕੱਖ ਉਹ ਸਰਕਾਰਾਂ ਰੋਕ ਨਾ ਸਕੀਆਂ ਓਏ ਉਹ ਸਰਕਾਰਾਂ ਰੋਕ ਨਾ ਸਕੀਆਂ ਉਹ ਜਿੰਨਾ ਲਾਲੇ ਪੈਰ ਲੱਖ ਓਏ ਉਹ ਦੀ ਬਾਰ ਮਾਹੀ ਡਾਡੀ ਚੰਦਰੀ ਮਾਹੀ ਮਰ ਜਾਣਾ ਸ਼ਾਇਰ ਆ ਮੈਂ ਸਹਿਤਿਕ ਪੱਖ ਦੇ ਨਾਲ ਜੁੜਿਆ ਹੋਇਆ ਕਾਫੀ ਟਾਈਮ ਤੋਂ ਮਰ ਜਾਣਾ ਸ਼ਾਇਰ ਮੇਰਾ ਪੇਚ ਚੱਲਦਾ ਸੋ ਕਹਿੰਦਾ ਕੀ ਕਹਿੰਦਾ ਕਹਿੰਦਾ ਉਹਦੀ ਮਾਰ ਮਾਹੀ ਡਾਡੀ ਚੰਦਰੀ ਕਦੇ ਮਾਰਦਾ ਨਹੀਂ ਉਹ ਲੱਤ ਉਹਦੀ ਮਾਰ ਮਾਹੀ ਡਾਡੀ ਚੰਦਰੀ ਕਦੇ ਮਾਰਦਾ ਨਹੀਂ ਉਹ ਮਤ ਉਹ ਜਦ ਵੀ ਮਾਰੇ ਮਰ ਜਾਣਿਆ ਓਏ ਉਹ ਜਦ ਵੀ ਮਾਰੇ ਮਰ ਜਾਣਿਆ ਓਏ ਮਾਰੇ ਬੰਦੇ ਦੀ ਮਤ बंदे yeah. जी yeah.